ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਤੁਹਾਨੂੰ ਹੈਰਾਨ ਕਰਕੇ ਰੱਖ ਦੇਣਗੀਆਂ, ਕਿਉਂਕਿ ਇਹਨਾਂ ਤਸਵੀਰਾਂ 'ਚ ਜੋ ਕਿਤਾਬਾਂ ਜਾਂ ਰਜਿਸਟਰ ਤੁਸੀਂ ਦੇਖ ਰਹੇ ਹੋ, ਇਹ ਕੋਈ ਮਾਮੂਲੀ ਕਿਤਾਬਾਂ ਨਹੀਂ ਹਨ, ਬਲਕਿ Hoshiarpur ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦਾ ਰਿਕਾਰਡ ਹੈ, ਜਿਸ ਨੂੰ ਕਿ ਅੱਜ ਸਕੂਲ ਅਮਲਾ ਸਕੂਲ ਨਜ਼ਦੀਕ ਹੀ ਸਥਿਤ ਇੱਕ ਕਬਾੜ ਦੀ ਦੁਕਾਨ ਤੇ ਬੋਰੀਆਂ 'ਚ ਭਰ ਕੇ ਵੇਚਣ ਲਈ ਪਹੁੰਚਿਆ।
आप आज लेकर आए हो स्कूल से?
नहीं, एक और बंदा था, वो रख के गया लेकर।
हाँ, ਤੁਸੀਂ ਕਹਿੰਦੇ ਮੈਂ ਲੈ ਕੇ ਆਇਆ ਰੇੜੀ ਤੋਂ ਨਾਲੇ।
नहीं, मैं नहीं, आपको बताया था ना, एक बंदा लेकर कर।
आज ही लेकर ਕੇ ਆਇਆ।
हाँ, आज ये ले गया था यहाँ
ਤੁਸੀਂ ਪਿੱਛੇ ਹੀਰੇ ਭਾਈ, ਪਿੱਛੇ ਹੋਈਓ।
और ले गया है।
ਨਾਮ ਆ ਤੁਹਾਡਾ?
ਹਾਂਜੀ, ਮੈਂ ਥੋੜੀ ਵੇਚਣਾ, ਮੈਂ ਤਾਂ ਆਪਣਾ ਸਮਾਨ ਲੈਣ ਆਇਆ।
ਕੀ ਨਾਮ ਆ? ਨਹੀਂ, ਤੁਹਾਡਾ ਨਾਮ ਕੀ ਆ? ਤੁਸੀਂ ਰੋਕ ਰਹੇ ਸੀਗੇ, ਨਾ ਬਣਾਓ ਨਾ ਬਣਾਓ, ਭੇਜ ਰਹੇ ਸੀਗੇ।
ਮੈਂ ਰੋਕਦਾ ਨਹੀਂ ਤੁਹਾਨੂੰ।
ਤੁਸੀਂ ਸਰਕਾਰੀ ਮੁਲਾਜ਼ਮ ਆ?
ਮੈਂ ਰੋਕਦਾ ਹੀ ਨਹੀਂ ਤੁਹਾਨੂੰ।
ਸਕੂਲ ਦੀ ਸਕੂਲ ਦੇ ਮੁਲਾਜ਼ਮ ਹੋ ਤੁਸੀਂ ਜੀ?
ਨਹੀਂ ਸਰ, ਮੈਂ ਤਾਂ ਰੋਕਦਾ ਨਹੀਂ, ਮੈਂ ਤਾਂ ਆਪਣਾ ਇੱਧਰ।
ਤੁਸੀਂ ਕਿੱਥੇ ਕੰਮ ਕੰਮ ਕੀ ਕਰਦੇ ਹੋ? ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤੇ ਤੁਸੀਂ ਉੱਦਾਂ ਹੀ ਵੜੀ ਜਾਂਦੇ ਹੋ।
ਨਹੀਂ, ਮੈਂ ਨਹੀਂ ਵੜਦਾ।
ਹਾਂ, ਤੇ ਕਿੱਥੋਂ
ਨਹੀਂ, ਮੈਂ ਰੋਕਦਾ ਨਹੀਂ।
ਕਿੱਥੇ ਕੰਮ ਕੰਮ ਕਿੱਥੇ ਕਰਦੇ ਹੋ?
ਜਵਾਬ ਦੇ ਦਿਓ।
ਮੈਂ ਕਰਦਾ ਹੀ ਨਹੀਂ ਕੁਝ ਵੀ, ਮੈਂ ਕੀਤਾ ਹੀ ਨਹੀਂ।
ਕੰਮ ਨਹੀਂ, ਕੰਮ ਕਿੱਥੇ ਕਰਦੇ ਹੋ ਤੁਸੀਂ?
ਮੈਂ ਤਾਂ ਕਰਦਾ ਹੀ ਨਹੀਂ ਗਾ।
ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ?
ਤੁਸੀਂ ਸਰਕਾਰੀ ਸਕੂਲ ਪੁਰ ਹੀਰਾਂ ਦੇ ਟੀਚਰ ਹੋ?
ਸਰਕਾਰੀ ਸਕੂਲ ਪੁਰਹੀਰਾਂ ਦੇ ਟੀਚਰ ਹੋ ਤੁਸੀਂ?
ਇਹ ਕਿੱਥੋਂ ਲੈ ਕੇ ਆਏ ਸੀ ਰਿਕਾਰਡ?
ਇਹ ਕਿੱਥੋਂ ਰਿਕਾਰਡ, ਕਿੱਥੋਂ ਸਰਕਾਰੀ ਰਿਕਾਰਡ?
ਸਰ, ਮੈਨੂੰ ਪਤਾ ਹੀ ਕੁਝ ਨਹੀਂਗਾ।
ਤੁਸੀਂ ਉਸ ਲੋਕ ਕਹਿੰਦੇ ਸੀ ਲੈ ਜਾ।
ਨਹੀਂ ਨਹੀਂ, ਮੈਂ ਉਹਨੂੰ ਥੋੜੀ ਕਹਿ ਰਿਹਾ, ਮੈਂ ਤਾਂ ਆਪਣਾ ਕੰਮ ਕਰ ਰਿਹਾ।
ਤੁਸੀਂ ਤਾਂ ਉੱਤਰਦੇ ਸਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਏ। ਤੁਸੀਂ ਕੀ ਕਰਨਾ ਇੱਥੇ? ਕਿੰਨੇ ਭੇਜਿਆ?
ਮੈਂ ਕੁਝ ਵੀ ਨਹੀਂ ਕਰ ਰਿਹਾ।
ਇਹ ਕੀ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਮੈਨੂੰ ਸਰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਨਹੀਂ ਸਰ, ਉਹਦੇ ਬਾਰੇ ਕੁਝ ਵੀ ਪਤਾ।
ਤੁਸੀਂ ਕ- ਕੰਮ ਕਿੱਥੇ ਕਰਦੇ ਹੋ?
ਮੈਨੂੰ ਕੁਝ ਵੀ ਨਹੀਂ ਪਤਾ।
ਤੁਸੀਂ ਨਹੀਂ ਬੋਲੋਗੇ, ਅਸੀਂ ਅਫਸਰਾਂ ਕੋਲ ਜਾਵਾਂਗੇ। ਤੁਸੀਂ ਦੱਸੋ ਤਾਂ ਸਹੀ, ਤੁਸੀਂ ਹੈ ਕਿੱਥੇ ਦੇ?
ਸਰ, ਮੈਨੂੰ ਪਤਾ ਹੀ ਨਹੀਂ ਕੁਝ ਵੀ।
ਹਾਂ,
ਮੈਂ ਤਾਂ ਆਪਣੇ ਕੰਮ ਆਇਆ ਇੱਥੇ ਸਮਾਨ ਲੈਣ।
ਠੀਕ।
ਮੈਂ ਆਪਣਾ ਸਮਾਨ ਲੈਣ ਆਇਆ।
ਕੀ ਨਾਮ ਹੈ ਜੀ ਤੁਹਾਡਾ?
ਸੰਤੋਸ਼ ਕੁਮਾਰ।
ਇਹ ਕਿਹੜਾ ਸਕੂਲ ਹੈ?
ਇਹ ਮੇਰਾ ਸਰਕਾਰੀ ਐਲਮੈਂਟਰੀ ਸਕੂਲ ਪੁਰਹੀਰਾਂ।
ਬਤੌਰ ਕਿਸ ਅਹੁਦੇ ਤੋਂ ਤੁਸੀਂ ਇੱਥੇ?
ਮੈਨੂੰ ਵਾਧੂ ਚਾਰਜ ਮਿਲਿਆ ਪੁਰਹੀਰਾਂ ਦਾ।
ਠੀਕ ਹੈ, ਪ੍ਰਿੰਸੀਪਲ ਦੇ ਤੌਰ ਤੇ?
ਹਾਂਜੀ।
ਤੇ ਇਹ ਜਿਹੜਾ ਕਿ ਤੁਸੀਂ ਕੁਆੜ ਦੀ ਦੁਕਾਨ ਤੇ ਰਿਕਾਰਡ ਖੁਰਦ-ਬੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ, ਕੀ ਪੂਰਾ ਮਾਮਲਾ ਜੀ ਇਹ?
ਇਹ ਸਰ ਪੁਰਾਣਾ ਰਿਕਾਰਡ ਸੀਗਾ, ਨਵਾਂ ਰਿਕਾਰਡ ਸਾਂਭਣ ਚ ਪ੍ਰੋਬਲਮ ਆਉਂਦੀ ਸੀਗੀ, ਇਸ ਕਰਕੇ ਕਿਹਾ ਕਿ ਪੁਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਬਾਲ ਭਲਾਈ ਫੰਡ ਜਮ੍ਹਾਂ ਕਰਕੇ ਸਕੂਲ ਦੀ ਬਿਹਤਰੀ ਲਈ ਖਰਚ ਕਰ ਦੇਵਾਂਗੇ।
ਕਿਹਨੇ ਹੁਕਮ ਦਿੱਤੇ ਸੀ ਇਹ ਤੁਹਾਨੂੰ ਕਿ ਪੁਰਾਣਾ ਰਿਕਾਰਡ?
ਹਾਂਜੀ ਸਰ, ਇਹ ਗਲਤੀ ਹੋਈ ਹੈ, ਕਿਸੇ ਤੋਂ ਪਰਮਿਸ਼ਨ ਨਹੀਂ ਲਈ।
ਨਹੀਂ, ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ, ਕੋਈ ਡੀਸੀ ਸਾਹਿਬ ਦੇ ਹੁਕਮ ਆ, ਕੋਈ ਡੀਓ ਦੇ ਹੁਕਮ ਆ?
ਨਹੀਂ ਸਰ, ਇਹ ਗਲਤੀ ਹੋਈ, ਪਰਮਿਸ਼ਨ ਨਹੀਂ ਲਈ ਕਿਸੇ ਤੋਂ।
ਉਹਦੇ ਵਿੱਚ ਤਾਂ ਬਹੁਤ ਕੀਮਤੀ ਸਮਾਨ ਸੀਗਾ, ਜਿੱਦਾਂ ਕਿ ਅਟੈਂਡੈਂਸ ਰਜਿਸਟਰ।
ਫਿਰ ਆਪਾਂ ਇਹਨੂੰ ਇਹਨੂੰ ਆਪਾਂ ਉਹਦੇ ਅਟੈਂਡੈਂਸ ਹੈ, ਕਈ ਕੁਛ ਹੈ, ਟੀਚਰਾਂ ਦੀ ਅਟੈਂਡੈਂਸ ਰਜਿਸਟਰ ਨੇ, ਵਿਦਿਆਰਥੀਆਂ ਦੇ ਵਿਦਿਆਰਥੀਆਂ ਦੇ ਵਿੱਚ ਕਿਤਾਬਾਂ ਵੀ ਨੇ ਬਹੁਤ ਸਾਰੀਆਂ।
ਨਹੀਂ, ਟੀਚਰ ਦੇ ਅਟੈਂਡੈਂਸ ਸਰ ਕੋਈ ਨਹੀਂ ਸੀ। ਨਹੀਂ, ਰੱਦੀ ਸੀ ਸਰ। ਨਹੀਂ, ਕਿਤਾਬਾਂ ਸਰ ਉਹ ਜਿਹੜਾ ਸਰ
ਕਿਤਾਬਾਂ ਤਾਂ ਨਵੀਆਂ ਨੇ, ਹੋਰ ਵੀ ਕਈ ਕਿਤਾਬਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਦੀਆਂ। ਤੁਹਾਨੂੰ ਲੱਗਦਾ ਕਿ ਇਹ ਰੱਦੀ ਦੇ ਵੇਚਣ ਦੇ ਵਿੱਚ ਹੈਗੀਆਂ ਇਹ?
ਨਹੀਂ ਨਹੀਂ ਸਰ, ਜਿੱਦਾਂ ਪੁਰਾਣਾ ਰਿਕਾਰਡ ਪਿਆ ਸੀ ਨਾ, ਤਾਂ ਫਿਰ ਉਹ ਖਾਲੀ ਕੀਤਾ ਸਰ।
ਜਾਂ ਤੁਹਾਨੂੰ ਹੁਕਮ ਹੀ ਨਹੀਂ ਆਏ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ, ਫਿਰ ਤੁਸੀਂ ਕਿੱਦਾਂ ਇਹ ਤੁਸੀਂ ਮੀਡੀਆ ਨੂੰ ਦੇਖ ਕੇ ਕਾਹਨੂੰ ਭੱਜੇ ਸੀ ਉੱਥੋਂ?
ਹਾਂਜੀ ਸਰ। ਸਰ ਇਹ ਮੇਰੀ, ਹਾਂਜੀ ਸਰ, ਗਲਤੀ ਹੈ ਮੇਰੀ। ਹਾਂਜੀ।
ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ?
ਨਹੀਂ ਸਰ, ਇੱਥੇ ਸਕੂਲ ਬੰਦ ਹੋਣਾ ਹੋਣ ਵਾਲਾ ਸੀ, ਇੱਧਰ ਵੀ ਆਉਣਾ ਸੀ।
ਤੁਸੀਂ ਹੜਬੜਾਹਟ 'ਚ ਭੱਜੇ ਹੋ। ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ, ਉਹ ਕੌਣ ਸੀਗੇ?
ਉਹ ਕੌਣ ਹੈ? ਉਹ ਨਹੀਂ ਸਰ ਪਤਾ ਕੌਣ ਸੀ।
ਤੇ ਉਹ ਤੁਹਾਡੇ ਨਾਲ ਸੀਗੇ, ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲੱਦ ਰਿਹਾ ਸੀ, ਉਹਨੂੰ ਕਹਿ ਰਹੇ ਸੀ ਭੱਜ ਜਾ, ਹੁਣ ਮੀਡੀਆ ਆ ਗਿਆ, ਇੱਥੇ ਨਾ ਰੁਕ। ਤੁਹਾਨੂੰ ਪਤਾ ਹੀ ਨਹੀਂ ਉਹ ਬੰਦਾ ਤੁਹਾਡੇ ਨਾਲ ਗਿਆ ਕੌਣ ਹੈ ਉਹ?
ਨਹੀਂ ਸਰ। ਨਹੀਂ ਸਰ, ਉਹਦਾ ਨਹੀਂ ਪਤਾ।
ਇਹ ਖੁਰ ਸਮਾਨ ਖੁਰਦ-ਬੁਰਦ ਕਰਨ ਦੀ ਆਪਾਂ ਕਹਿ ਸਕਦੇ ਕਿ ਕੋਸ਼ਿਸ਼ ਕੀਤੀ ਗਈ ਇੱਕ, ਜਾਂ ਕੋਈ ਗਲਤੀਆਂ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ। ਨਹੀਂ ਜੀ ਸਰ, ਗਲਤੀਆਂ ਸਰ ਕੋਈ ਨਹੀਂ, ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ, ਇਹਨੇ ਸਾਰਾ ਪੁਰਾਣਾ ਰਿਕਾਰਡ ਕੱਢਿਆ ਨਾਲ ਮੇਰੇ।
ਇਹ ਜਾਇਜ਼ ਹੈ ਇਸ ਤਰ੍ਹਾਂ ਕੁਆੜ ਦੇ ਵਿੱਚ ਵੇਚਣਾ?
ਨਹੀਂ ਸਰ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ, ਮੇਰੇ ਤੋਂ ਗਲਤੀ ਹੋਈ, ਮੈਂ ਮੰਨ ਰਹੀ ਹਾਂ ਸਰ।
ਤੇ ਹੁਣ ਤੁਸੀਂ ਉਹ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਮੈਟਰ?
ਹਾਂਜੀ ਸਰ, ਮੈਂ ਬੀਪੀਓ ਸਰ ਦਾ ਮੈਨੂੰ ਫੋਨ ਆਇਆ ਸੀਗਾ, ਮੈਂ ਕਿਹਾ ਮੇਰੇ ਤੋਂ ਗਲਤੀ ਹੋਈ ਹੈ ਸਰ, ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ।
ਕਿਹੜੇ ਬੀਪੀਓ ਸਰ ਨੇ?
ਹਾਂਜੀ।
ਬੀਪੀਓ ਸਰ ਦਾ ਨਾਮ ਕੀ ਆ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਹੈ ਹੁਣ?
ਉਹਨਾਂ ਨੂੰ ਹਾਂਜੀ, ਬਾਂਸਲ ਸਰ ਦਾ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇੱਦਾਂ ਵੇਚਿਆ।
ਹੂੰ
ਮੈਂ ਕਿਹਾ ਸਰ, ਮੇਰੇ ਤੋਂ ਗਲਤੀ ਹੋ ਗਈ।
ਡੀਓ ਨਾਲ ਵੀ ਗੱਲਬਾਤ ਹੋਈ?
ਨਹੀਂ, ਡੀਓ ਸਰ ਨਾਲ ਨਹੀਂ ਸਰ ਹੋਈ।
ਇਹ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ, ਕਿਹੜੇ ਸਕੂਲ 'ਚ ਹੈ?
ਮੇਰੀ ਪੱਕੀ ਡਿਊਟੀ ਆ ਪੰਬੀਆਂ ਸਰ।
ਫੰਬੀਆਂ ਕਿਹੜਾ ਸਕੂਲ ਹੈ, ਪੂਰਾ ਨਾਮ?
ਸਰਕਾਰੀ ਐਲੀਮੈਂਟਰੀ ਸਕੂਲ ਪੰਬੀਆਂ।
ਇੱਥੇ ਤੁਸੀਂ ਆਰਜ਼ੀ ਤੌਰ ਤੇ ਹੋ?
ਹਾਂਜੀ, ਵਾਧੂ ਪ੍ਰਬੰਧ ਹੈ ਜੀ, ਹਾਂਜੀ।
ਵਾਧੂ ਚਾਰਜ? ਕਦੋਂ ਤੋਂ ਤੁਸੀਂ ਇੱਥੇ ਹੋ?
ਮੈਂ ਸਰ ਤੇਰਾਂ ਦੋ ਤੋਂ।
ਇਸੇ ਸਾਲ ਦੋ ਹਜ਼ਾਰ ਚੌਵੀ ਤੋਂ?
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਚੰਦਰ ਮੋਹਨ ਸਰ। ਆਹ ਦੇਖੋ ਸਰ, ਮੈਂ ਈ ਰਿਕਸ਼ਾ ਚਲਾਉਂਦਾ ਹੈਗਾ।
ਚੰਦਰ ਮੋਹਨ ਜੀ, ਕੀ ਕੰਮ ਕਰਦੇ ਹੋ? ਇਹ ਸਰਕਾਰੀ ਰਿਕਾਰਡ ਤੁਸੀਂ ਆਪਣੇ ਈ ਰਿਕਸ਼ੇ ਦੇ ਵਿੱਚ ਢੋ ਰਹੇ ਸੀਗੇ, ਕੀ ਪੂਰਾ ਮਾਮਲਾ ਜੀ ਇਹ?
ਮੈਂ ਨਹੀਂ ਹਾਂਜੀ, ਮੈਂ ਨਹੀਂ ਚੱਕਿਆ ਸਰ, ਇਹਨਾਂ ਨੇ ਆਪ ਹੀ ਚੱਕ ਕੇ ਰੱਖਦੇ, ਮੈਂ ਤਾਂ ਵਿੱਚੇ ਬੈਠਾ ਸੀ ਗੱਡੀ ਦੇ। ਮੈਨੂੰ ਕਹਿੰਦੇ ਅਸੀਂ ਸਕੂਲੋਂ ਲੈ ਕੇ ਆਂਦਾ ਸੀਗਾ, ਤੁਸੀਂ ਸਾਡੇ ਸਕੂਲ ਸਮਾਨ ਛੱਡ ਦੋਗੇ? ਮੈਂ ਕਿਹਾ ਚਲੋ, ਮੈਂ ਤਾਂ ਸ਼ਹਿਰ ਨੂੰ ਗੇੜਾ ਲਾਉਣ ਚੱਲਾ ਸੀ ਬੱਚੇ ਛੱਡ ਕੇ, ਤੇ ਮੈਂ ਇੱਥੋਂ ਘੁਮਾ ਕੇ ਗੱਡੀ ਇੱਥੇ ਲਗਾ ਲਿੱਤੀ ਆ। ਲਗਾ ਕੇ ਉਨੀ ਦੇਰ ਨੂੰ ਤੁਸੀਂ ਆ ਗਏ ਸਰ, ਤੇ ਗੱਡੀ ਉੱਦਾਂ ਦੀ ਉੱਦਾਂ ਖੜੀ ਪਈ ਹੈਗੀ ਆ।
ਤੇ ਮੀਡੀਆ ਨੂੰ ਦੇਖ ਕੇ ਭੱਜ ਗਏ ਸਾਰੇ ਇਹ ਜਿਹੜੇ ਵੀ ਸਟਾਫ ਟੀਚਰ ਸੀਗੇ ਨਾਲ ਕੋਈ ਖੜੇ ਸੀਗੇ ਇਹ?
ਹਾਂਜੀ, ਦੋ ਤਿੰਨ, ਦੋ ਕੁ ਮੈਡਮਾਂ ਸੀ, ਬਾਕੀ ਜੈਂਟਸ ਇੱਕ ਅੱਧਾ ਸੀਗਾ।
ਇਹ ਮੀਡੀਆ ਦੇਖ ਕੇ ਭੱਜ ਕਾਹਨੂੰ ਗਏ ਸਾਨੂੰ ਦੇਖ ਕੇ?
ਸਰ, ਪਤਾ ਨਹੀਂ, ਗੱਡੀ ਆਣ ਕੇ ਰੁਕੀ ਆ ਤੇ ਸਾਈਡ ਤੇ ਹੋ ਕੇ ਮੈਨੂੰ ਕਹਿੰਦੇ ਤੂੰ ਗੱਡੀ ਲੈ ਕੇ ਚੱਲ ਜਾ। ਮੈਂ ਗਿਆ ਹੀ ਨਹੀਂ, ਇੱਥੇ ਰੁਕਿਆ ਰਿਹਾ ਮੈਂ। ਹਾਂਜੀ ਹਾਂਜੀ, ਮੈਂ ਖਾਲੀ ਕਰਕੇ ਮੈਂ ਚੱਲ ਜਾਣਾ ਸਰ।
ਠੀਕ ਹੈ, ਤੇ ਤੁਸੀਂ ਹੁਣ ਇਹਨੂੰ ਇੱਥੇ ਖਾਲੀ ਕਰ ਰਹੇ ਹੋ ਜੀ? ਠੀਕ ਹੈ ਜੀ।